ਹੈ ਭਗਵਾਨ ਮਹਾਵੀਰ ਸੇਵਾ ਸੰਸਥਾਨ, ਜਿਨ੍ਹਾਂ ਦੇ ਵੱਲੋਂ ਲਗਾਤਾਰ ਲੋੜਵੰਦ ਪਰਿਵਾਰਾਂ ਦੀ ਮਦਦ ਕੀਤੀ ਜਾ ਰਹੀ ਹੈ। ਅੱਜ ਵੀ ਕਈ ਪ- ਜ਼ਰੂਰਤਮੰਦ ਪਰਿਵਾਰਾਂ ਨੂੰ ਰਾਸ਼ਨ ਸਮੱਗਰੀ ਤਕਸੀਮ ਕੀਤੀ ਗਈ ਹੈ। ਇਸ ਸੰਸਥਾ ਦੇ ਪ੍ਰਧਾਨ ਰਾਕੇਸ਼ ਜੈਨ ਸਾਡੇ ਨਾਲ ਮੌਜੂਦ ਨੇ ਤੇ ਹੋਰ ਕਮੇਟੀ ਮੈਂਬਰ ਵੀ।
ਅੱਜ ਜੀ ਬਾਨਵੇਂ ਮੰਥ ਬਾਨਵੇਂ ਮੰਥ ਦਾ ਰਾਸ਼ਨ ਵਿਤਰਨ ਸੀਗਾ ਔਰ ਤਿਹੱਤਰ ਪਰਿਵਾਰ, ਉਹਨਾਂ ਨੂੰ ਮਾਸਿਕ ਰਾਸ਼ਨ ਦਿੱਤਾ ਗਿਆ ਜੀ। ਸੰਸਥਾਵਾਂ ਦੇ ਵਿੱਚ ਅਗਰ ਕੋਈ ਪ੍ਰੈਕਟੀਕਲ ਕੰਮ ਹੋ ਰਹੇ ਹੈਗੇ ਆ ਔਰ ਲੋਕਾਂ ਨੂੰ ਨਜ਼ਰ ਆ ਰਹੇ ਹੈਗੇ ਆ, ਤੇ ਉਹ ਕੰਮ ਬਹੁਤ ਸੌਖੇ ਨੇ ਔਰ ਲੋਕ ਚਾਹੁੰਦੇ ਨੇ ਕਿ ਉਹ ਆਪਣੇ ਪੁੰਨਿਆ ਦਾ ਉਪਾਰਜਨ ਕਰਨ, ਹੈ ਨਾ, ਆਪਣੇ ਪੈਸਾ ਅੱਛੀ ਜਗ੍ਹਾ ਲਗਾਉਣ। ਸੋ ਐਸੇ ਐਸੇ ਜੈਨ ਸਮਾਜ ਦੇ ਬਹੁਤ ਸਾਰੇ ਐਸੇ ਉਦਯੋਗਪਤੀ ਨੇ, ਹੈ ਨਾ, ਇਹ ਜਿਹੜੇ ਆਪਣਾ ਦਾਨਵੀਰ ਨੇ, ਉਹਨਾਂ ਦੇ ਸਹਿਯੋਗ ਦੇ ਨਾਲ ਇਹ ਜਿਹੜਾ ਹੈ ਪ੍ਰੋਜੈਕਟ ਜਿਹੜੇ ਹੈਗੇ ਅਸੀਂ ਚਲਾਈ ਜਾ ਰਹੇ ਹਾਂ ਜੀ। ਮਹਿਲਾ ਸ਼ਾਖਾ ਦੇ ਪੰਜਾਹ ਪਲੱਸ ਮੈਂਬਰਸ ਨੇ ਜੀ। ਇਹ ਪੰਜਾਹ ਪਲੱਸ ਮੈਂਬਰ ਉਹੀ ਨੇ, ਉਹੀ ਉਦਯੋਗਿਕ ਘਰਾਣੇ ਨੇ ਜਿਨ੍ਹਾਂ ਦੇ ਜੈਨ ਜਿਹੜੇ ਹੈਗੇ ਭਗਵਾਨ ਮਹਾਵੀਰ ਸੇਵਾ ਸੰਸਥਾਨ ਨਾਲ ਜੁੜੇ ਹੋਏ ਸੀਗੇ ਜੀ। ਇੱਕ ਸੋਚ ਬਣੀ ਕਿ ਜਿਹੜੀਆਂ ਇਹ ਮਹਿਲਾਵਾਂ ਨੇ, ਸਮਰਥਵਾਨ ਨੇ, ਇਹਨਾਂ ਦਾ ਵੀ ਇੱਕ ਸਮਾਜ ਦੇ ਵਿੱਚ ਇੱਕ ਅੱਛਾ ਰੋਲ ਹੋ ਸਕਦਾ ਹੈਗਾ ਵਾ। ਅ, ਸਾਡਾ ਇੱਕ ਟੀਚਾ ਹੈ, ਜਿੰਨੀ ਵੀ ਸਾਡੇ ਕੋਲ ਐਪਲੀਕੇਸ਼ਨ ਆਉਂਦੀ ਨੇ, ਅੱਜ ਵੀ ਸਾਡੇ ਕੋਲ ਸਤਾਰਾਂ ਐਪਲੀਕੇਸ਼ਨ ਪੈਂਡਿੰਗ ਹੈ। ਸਾਡਾ ਪਹਿਲੇ ਹੋਮ ਸਰਵੇ ਹੁੰਦਾ ਹਰ ਕੇਸ ਦੇ ਵਿੱਚ। ਅੱਜ ਜੰਮੂ ਕਸ਼ਮੀਰ ਦੇ ਸੀਮਾਂਤ ਇਲਾਕਿਆਂ ਦੇ ਵਿੱਚ ਵੀ ਤਕਰੀਬਨ ਸੰਸਥਾਨ ਦੁਆਰਾ ਨੱਬੇ ਟਰੱਕ ਨੱਬੇ ਟਰੱਕ ਜਿਹੜੇ ਹੈਗੇ ਆ, ਉਹਨਾਂ ਟਰੱਕਾਂ ਦੇ ਅ, ਉਹਨਾਂ ਏਰੀਆ ਦੇ ਵਿੱਚ ਪਿਛਲੇ ਸੱਤ ਸਾਲਾਂ 'ਚ ਵੰਡੇ ਗਏ ਨੇ। ਔਰ ਇਸ ਤੋਂ ਇਲਾਵਾ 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 ਅਸੀਂ ਭਾਰਤ ਸਰਕਾਰ ਦਾ ਜਿਹੜਾ ਸ਼ਰਮ ਐਵੰ ਅ, ਰੋਜ਼ਗਾਰ ਮੰਤਰਾਲਿਆ ਹੈ।
ਨਮਸਕਾਰ, Punjab A M P M ਦੇਖਣ ਵਾਲੇ ਦਰਸ਼ਕਾਂ ਦਾ ਸਵਾਗਤ ਹੈ। ਸੋ ਅੱਜ ਦੇ ਦੌਰ ਦੇ ਵਿੱਚ ਕਈ ਜੀ ਅਜਿਹੀਆਂ ਸੰਸਥਾਵਾਂ ਵੀ ਨੇ ਜੋ ਕਿ ਸਮਾਜ ਭਲਾਈ ਹਿੱਤ ਕਾਰਜਾਂ ਦੇ ਵਿੱਚ ਲਗਾਤਾਰ ਆਪਣਾ ਜਿਹੜਾ ਕਿ ਵਡਮੁੱਲਾ ਯੋਗਦਾਨ ਪਾ ਰਹੀਆਂ ਨੇ। ਇਹਨਾਂ ਹੀ ਸੰਸਥਾਵਾਂ ਦੇ ਵਿੱਚੋਂ ਇੱਕ ਹੈ ਭਗਵਾਨ ਮਹਾਵੀਰ ਸੇਵਾ ਸੰਸਥਾਨ, ਜਿਨ੍ਹਾਂ ਦੇ ਵੱਲੋਂ ਲਗਾਤਾਰ ਲੋੜਵੰਦ ਪਰਿਵਾਰਾਂ ਦੀ ਮਦਦ ਕੀਤੀ ਜਾ ਰਹੀ ਹੈ। ਅੱਜ ਵੀ ਕਈ ਪ- ਜ਼ਰੂਰਤਮੰਦ ਪਰਿਵਾਰਾਂ ਨੂੰ ਰਾਸ਼ਨ ਸਮੱਗਰੀ ਤਕਸੀਮ ਕੀਤੀ ਗਈ ਹੈ। ਇਸ ਸੰਸਥਾ ਦੇ ਪ੍ਰਧਾਨ ਰਾਕੇਸ਼ ਜੈਨ ਸਾਡੇ ਨਾਲ ਮੌਜੂਦ ਨੇ ਤੇ ਹੋਰ ਕਮੇਟੀ ਮੈਂਬਰ ਵੀ ਮੌਜੂਦ ਨੇ, ਜਿਨ੍ਹਾਂ ਨਾਲ ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਸਵਾਗਤ ਹੈ ਜੀ ਤੁਹਾਡਾ Punjab A M P M ਦੇ।
ਹਾਂ, thank you sir, thank you ਤੁਹਾਡੇ ਚੈਨਲ ਦੇ ਸਾਰੇ ਦਰਸ਼ਕਾਂ ਦਾ ਔਰ ਅਧਿਕਾਰੀਆਂ ਦਾ।
ਜਿਸ ਤਰ੍ਹਾਂ ਮੈਂ ਜ਼ਿਕਰ ਕੀਤਾ ਹੈ ਕਿ ਲੋੜਵੰਦ ਪਰਿਵਾਰਾਂ ਦੀ ਤੁਸੀਂ ਬਾਂਹ ਫੜਦੇ ਹੋ, ਮਦਦ ਕਰਦੇ ਹੋ, ਅੱਜ ਕਿੰਨਵਾਂ ਰਾਸ਼ਨ ਵਿਤਰਨ ਕੀਤਾ ਗਿਆ ਤੇ ਕਿੰਨੇ ਜ਼ਰੂਰਤਮੰਦ ਪਰਿਵਾਰਾਂ ਦੇ ਜਿਹੜਾ ਕਿ ਰਾਸ਼ਨ ਵੰਡਿਆ ਗਿਆ?
ਅੱਜ ਜੀ ਬਾਨਵੇਂ ਮੰਥ ਬਾਨਵੇਂ ਮੰਥ ਦਾ ਰਾਸ਼ਨ ਵਿਤਰਨ ਸੀਗਾ ਔਰ ਤਿਹੱਤਰ ਪਰਿਵਾਰ, ਉਹਨਾਂ ਨੂੰ ਮਾਸਿਕ ਰਾਸ਼ਨ ਦਿੱਤਾ ਗਿਆ ਜੀ।
ਹੂੰ ਬਾਕੀ ਇਹ ਸੰਸਥਾ ਲਗਾਤਾਰ ਜਿਹੜਾ ਕਿ ਕਈ ਨੇਕ ਕਾਰਜਕਾਰੀ ਜਿਸ ਦੇ ਵਿੱਚ ਲੋਕਾਂ ਦੇ ਭਲਾਈ ਨਾਲ ਜੁੜੇ ਹੋਏ ਕੰਮ ਨੇ, ਕਿਹੜੇ ਕਿਹੜੇ ਉਹ ਕਾਰਜ ਕੀਤੇ ਜਾ ਰਹੇ ਨੇ ਸੰਸਥਾ ਦੇ ਵੱਲੋਂ?
ਅ, ਭਗਵਾਨ ਮਹਾਵੀਰ ਸੇਵਾ ਸੰਸਥਾਨ ਜਿਹੜੀ ਹੈ ਜੀ, ਦੋ ਹਜ਼ਾਰ ਪੰਜ ਦੀ ਇਹਦੀ ਐਸਟੈਬਲਿਸ਼ਮੈਂਟ ਹੈ, ਦੋ ਜਨਵਰੀ ਦੋ ਹਜ਼ਾਰ ਪੰਜ ਤੋਂ। ਦੋ ਹਜ਼ਾਰ ਪੰਜ ਤੋਂ ਲੈ ਕੇ ਹੁਣ ਤੱਕ ਤਕਰੀਬਨ ਸਾਡਾ ਜਿਹੜਾ ਮੇਨ ਟੀਚਾ ਹੈਗਾ, ਉਹ ਲਾਈਕ ਪੋਲੀਓਗ੍ਰਸਤ ਔਰ ਜਿਨ੍ਹਾਂ ਦੇ ਟੇਢੇ ਮੇਢੇ ਹੱਥ ਪੈਰ ਹੋ ਚੁੱਕੇ ਨੇ ਜੀ, ਉਹਨਾਂ ਦੀ ਸਰਜਰੀ ਕਰਵਾਉਣਾ।
ਜੀ, ਇਹ ਜਿਹੜੇ ਪੇਸ਼ੈਂਟ ਨੇ, ਇਹ ਖੁਦ ਜਿਵੇਂ ਕਿ ਸੰਸਥਾ ਦੇ ਵੱਲੋਂ ਹੀ ਲ- ਅਹ ਜਿਹੜੇ ਕਿ ਇਹਨਾਂ ਨਾਲ ਤਾਲਮੇਲ ਕੀਤੇ ਜਾਂਦੇ, ਖੁਦ ਹੀ ਆ ਸੰਪਰਕ ਕਰਦੇ ਨੇ, ਪੇਸ਼ੈਂਟ ਆਉਂਦੇ ਨੇ?
ਆ, ਨਹੀਂ ਸਰ, ਇਹ ਜਿਹੜੇ ਜਿਹੜੇ ਪੇਸ਼ੈਂਟ ਨੇ, ਜਿਸ ਤਰ੍ਹਾਂ ਕਿਸੇ ਦੋ ਹਜ਼ਾਰ ਸੱਤ ਦੇ ਵਿੱਚ ਪਹਿਲਾ ਕੈਂਪ ਲਗਾਇਆ, ਉਦੋਂ ਪੂਰੇ ਦੇਸ਼ ਭਰ ਦੇ ਵਿੱਚੋਂ ਮਰੀਜ਼ ਆਏ ਸੀਗੇ ਜੀ। ਉਦੋਂ ਬਾਨਵੇਂ ਲੋਕਾਂ ਦੀ ਅੱਠ ਦਿਨਾਂ ਦੀ ਸਰਜਰੀ ਹੋਈ ਸੀ। ਇਹ ਜਿਹੜੀ ਸਰਜਰੀ ਹੈ, ludhiana ਦੇ ਪ੍ਰਸਿੱਧ ਸਰਜਨ ਡਾਕਟਰ ਪਵਨ ਢਿੰਗਰਾ, ਜਿਹੜੇ ਕਿ ਐਮਸੀਐਚ ਨੇ, ਇਹ ਸਾਰਾ ਜਿਹੜਾ ਕਾਰਜ ਹੈਗਾ ਜੀ, ਇਹ ਉਹਨਾਂ ਦੇ ਸਿਰ ਦੇ ਉੱਪਰ ਹੈਗਾ ਵਾ। ਇਹ ਜਿੰਨੀ ਸਰਜਰੀ ਹੈਗੀ ਹੈ, ਇਹ ਸਾਰੀ ਸਰਜਰੀ ਟੋਟਲ ਜਿਹੜੀ ਹੈਗੀ ਹੈ, ਡਾਕਟਰ ਪਵਨ ਢਿੰਗਰਾ ਕਰਦੇ ਨੇ ਜੀ ਇਹ।
ਅਠਾਰਾਂ ਸਾਲ ਦਾ ਲੰਮਾ ਵਕਫਾ ਹੁੰਦਾ ਇਸ ਤਰ੍ਹਾਂ ਦੇ ਨਾਲ ਜਿਹੜਾ ਕਿ ਸਮਾਜ ਭਲਾਈ ਕਾ- ਹਿੱਤ ਕਾਰਜ ਕੀਤੇ ਜਾ ਰਹੇ ਨੇ। ਕਿਵੇਂ ਇਹ ਜ਼ਿਹਨ ਦੇ ਵਿੱਚ ਆਇਆ ਕਿ ਇੱਕ ਸੰਸਥਾ ਬਣਾਈ ਜਾਵੇ ਜਿਸ ਨਾਲ ਲੋਕਾਂ ਦਾ ਭਲਾ ਹੋਵੇ?
ਅ, ਸਰ, ਤੁਹਾਡੀ ਗੱਲ ਬਿਲਕੁਲ ਠੀਕ ਹੈ। ਅਠਾਰਾਂ ਸਾਲ ਅ, ਹੋ ਗਏ ਜੀ, ਅ, ਸਾਨੂੰ ਵੀ ਨਹੀਂ ਪਤਾ ਲੱਗਿਆ ਸਮੇਂ ਕਿੱਦਾਂ ਹੋ ਗਿਆ। ਈਵਨ ਤੁਸੀਂ ਇਹ ਗੱਲ ਕਹੋ ਕਿ ਜਿਉਂ ਜਿਉਂ ਸਮਾਂ ਬੀਤਦਾ ਜਾਂਦਾ ਹੈ, ਅ, ਸੁਖਦ ਸਮਾਂ ਆ ਰਿਹਾ ਵਾ। ਲੋਕ ਕਹਿੰਦੇ ਕਿ ਸੰਸਥਾਵਾਂ ਚਲਾਉਣੀਆਂ ਸੁ- ਔਖੀਆਂ ਵੈ, ਲੇਕਿਨ ਅਸੀਂ ਕਹਿੰਦੇ ਸੰਸਥਾਵਾਂ ਦੇ ਵਿੱਚ ਅਗਰ ਕੋਈ ਪ੍ਰੈਕਟੀਕਲ ਕੰਮ ਹੋ ਰਹੇ ਹੈਗੇ ਆ ਔਰ ਲੋਕਾਂ ਨੂੰ ਨਜ਼ਰ ਆ ਰਹੇ ਹੈਗੇ ਆ, ਤਾਂ ਉਹ ਕੰਮ ਬਹੁਤ ਸੌਖੇ ਨੇ। ਉਹ ਲੋਕ ਚਾਹੁੰਦੇ ਨੇ ਕਿ ਉਹ ਆਪਣੇ ਪੁੰਨਿਆ ਦਾ ਉਪਾਰਜਨ ਕਰਨ, ਹੈ ਨਾ, ਆਪਣੇ ਪੈਸਾ ਅੱਛੀ ਜਗ੍ਹਾ ਲਗਾਉਣ। ਸੋ ਐਸੇ ਐਸੇ ਜੈਨ ਸਮਾਜ ਦੇ ਬਹੁਤ ਸਾਰੇ ਐਸੇ ਉਦਯੋਗਪਤੀ ਨੇ, ਹੈ ਨਾ, ਇਹ ਜਿਹੜੇ ਆਪਣਾ ਦਾਨਵੀਰ ਨੇ, ਉਹਨਾਂ ਦੇ ਸਹਿਯੋਗ ਦੇ ਨਾਲ ਇਹ ਜਿਹੜੇ ਇਹ ਪ੍ਰੋਜੈਕਟ ਜਿਹੜੇ ਹੈਗੇ ਅਸੀਂ ਚਲਾਈ ਜਾ ਰਹੇ ਹਾਂ ਜੀ।
ਸੋ ਬਾਕੀ ਇੱਕ ਖਾਸ ਗੱਲ ਇਹ ਹੈ ਕਿ ਸੰਸਥਾ ਦੇ ਵੱਲੋਂ ਆਪਣੇ ਪੱਧਰ ਤੇ ਜਿਹੜੇ ਕਿ ਸਮਾਜ ਭਲਾਈ ਹਿੱਤ ਕਾਰਜ ਕੀਤੇ ਜਾਂਦੇ ਨੇ, ਆਪਣੇ ਪੱਧਰ ਜਿਹੜੇ ਮੈਂਬਰ ਨੇ ਉਹ ਕੰਟਰੀਬਿਊਟ ਕਰਦੇ ਨੇ ਅਤੇ ਫਿਰ ਜ਼ਰੂਰਤਮੰਦਾਂ ਦੀ ਮਦਦ ਕੀਤੀ ਜਾਂਦੀ ਹੈ। ਸਹੀ ਹੈ ਜੀ?
ਬਿਲਕੁਲ ਸਰ, ਜਿਹੜੇ ਸਾਡੇ ਮੈਂਬਰਸ ਨੇ, ਸਾਡੇ ਮੈਂਬਰਸ ਨੂੰ ਕੰਡੀਸ਼ਨ ਹੈ, ਸਾਡਾ ਕੋਈ ਵੀ ਮੈਂਬਰ ਬਿਨਾਂ ਡੋਨੇਸ਼ਨ ਤੋਂ ਨਹੀਂ ਬਣ ਸਕਦਾ। ਉਸ ਨੂੰ ਮੰਥਲੀ ਜਾਂ ਈਅਰਲੀ ਡੋਨੇਸ਼ਨ ਦੇਣੀ ਪਏਗੀ, ਤਾਂ ਦੀ ਉਸ ਆਪਣਾ ਸੰਸਥਾਨ ਦੇ ਵਿੱਚ ਟਿਕਿਆ ਰਹਿ ਸਕਦਾ ਹੈਗਾ ਵਾ ਬਿਨਾਂ ਡੋਨੇਸ਼ਨ ਤੋਂ। ਕਾਰਨ ਕੀ ਹੈ, ਅਸੀਂ ਡੋਰ ਟੂ ਡੋਰ ਮੰਗਣ ਤਾਂ ਜਾਂਦੇ ਨਹੀਂਗੇ, ਲੇਕਿਨ ਸਮਾਜ ਸਾਡਾ ਸਮਰਿੱਧ ਹੈਗਾ ਵਾ। ਸਮਰਿੱਧ ਕਿੱਦਾਂ ਹੈਗਾ? ਜੇ ਅਸੀਂ ਆਪਣੀ ਜੇਬ ਚੋਂ ਕੱਢਾਂਗੇ ਤਾਂ ਹੀ ਸਮਰਿੱਧ ਹੈਗੇ ਆ। ਜੇ ਜੇਬ ਦੇ ਪੈਸੇ ਜੇਬ 'ਚ ਰੱਖਾਂਗੇ ਤਾਂ ਸਾਨੂੰ ਦੂਜੇ ਕੋਲ ਜਾਣਾ ਪਏਗਾ। ਲੇਕਿਨ ਅਸੀਂ ਇੱਕ ਉਹ ਆਇਡੈਂਟੀਟੀ ਪੈਦਾ ਕੀਤੀ ਹੈ। ਸਾਡੀ ਮਹਿਲਾ ਸ਼ਾਖਾ ਹੈ, ਮਹਿਲਾ ਸ਼ਾਖਾ ਦੇ ਮੈਂਬਰਸ਼ਿਪ ਲੈਣ ਵਾਸਤੇ ਤੁਹਾਨੂੰ ਹਰ ਮਹੀਨੇ ਇੱਕ ਮਿਨੀਮਮ ਇੱਕ ਪਰਿਵਾਰ ਦੀ ਰਾਸ਼ਨ ਜਿਹੜਾ ਹੈਗਾ ਸਪਾਂਸਰ ਕਰਨਾ ਪਏਗਾ। ਇਹਦੇ ਭਗਵਾਨ ਮਹਾਵੀਰ ਸੇਵਾ ਸੰਸਥਾਨ ਦੇ ਵਿੱਚ ਹੈਗਾ ਜੀ। ਸਾਡੇ ਜਿਹੜੇ ਡੋਨਰ ਹੈ ਜਾਂ ਪੈਟਰਨ ਹੈਗੇ ਆ, ਉਹ ਖੁਦ ਹੀ ਡੋਨੇਟ ਕਰਦੇ ਹੈਗੇ ਜੀ, ਜਿਸ ਕਰਕੇ ਸਾਨੂੰ ਕੰਮ ਕਰਨੇ ਬਹੁਤ ਜ਼ਿਆਦਾ ਆਸਾਨ ਨੇ।
ਖਾਸ ਕਰਕੇ ਜਿਹੜੀਆਂ ਮਹਿਲਾਵਾਂ ਨੇ ਘਰਾਂ ਦੇ ਵਿੱਚ ਜ਼ਿਆਦਾਤਰ ਵਿਅਸਤ ਰਹਿੰਦੀਆਂ ਨੇ, ਉਹਨਾਂ ਨੂੰ ਵੀ ਇੱਕ ਮੰਚ ਦਿੱਤਾ ਗਿਆ ਹੈ ਕਿ ਤੁਸੀਂ ਆਓ, ਲੋਕਾਂ ਦੀ ਜਿਹੜਾ ਕਿ ਸੇਵਾ ਦੇ ਵਿੱਚ ਆਪਣਾ ਜਿਹੜਾ ਕਿ ਯੋਗਦਾਨ ਪਾਓ। ਤੇ ਕਿੰਨੇ ਕੁ ਮੈਂਬਰ ਜਿਹੜੇ ਕਿ ਮਹਿਲਾ ਦੇ ਤੁਹਾਡੇ ਨਾਲ ਜੁੜੇ ਹੋਏ ਨੇ?
ਮਹਿਲਾ ਸ਼ਾਖਾ ਦੇ ਪੰਜਾਹ ਪਲੱਸ ਮੈਂਬਰਸ ਨੇ ਜੀ। ਇਹ ਪੰਜਾਹ ਪਲੱਸ ਮੈਂਬਰ ਉਹੀ ਨੇ, ਉਹੀ ਉਦਯੋਗਿਕ ਘਰਾਣੇ ਨੇ ਜਿਨ੍ਹਾਂ ਦੇ ਜੈਂਟਸ ਜਿਹੜੇ ਹੈਗੇ ਭਗਵਾਨ ਮਹਾਵੀਰ ਸੇਵਾ ਸੰਸਥਾਨ ਨਾਲ ਜੁੜੇ ਹੋਏ ਸੀਗੇ ਜੀ। ਇੱਕ ਸੋਚ ਬਣੀ ਕਿ ਜਿਹੜੀਆਂ ਇਹ ਮਹਿਲਾਵਾਂ ਨੇ, ਸਮਰਥਵਾਨ ਨੇ, ਇਹਨਾਂ ਦਾ ਵੀ ਇੱਕ ਸਮਾਜ ਦੇ ਵਿੱਚ ਇੱਕ ਅੱਛਾ ਰੋਲ ਹੋ ਸਕਦਾ ਹੈਗਾ ਵੈ। ਉਹਨਾਂ ਵਾਸਤੇ ਇੱਕ ਮਹਿਲਾ ਸ਼ਾਖਾ ਜਿਹੜੀ ਹੈਗੀ ਹੈ, ਉਹਦੀ ਸਥਾਪਨਾ ਕੀਤੀ ਗਈ, ਜਿਹਦੇ ਕਿ you know ludhiana ਨਹੀਂ, ਹਿੰਦੁਸਤਾਨ ਦੀ ਨਹੀਂ ਹੈ, ਅ, ਪੂਰੇ ਵਰਲਡ ਦੀ ਬਹੁਤ ਬੜੀ ਆਰਗੇਨਾਈਜੇਸ਼ਨ ਹੈਗੀ ਹੈ ਕੰਗਾਰੂ ਗਰੁੱਪ ਆਫ ਇੰਡਸਟਰੀ, ਜਿਹੜੀ ਚੇਅਰਪਰਸਨ ਨੇ ਸ਼੍ਰੀਮਤੀ ਨੀਲਮ ਜੈਨ। ਨੀਲਮ ਜੈਨ ਜੀ ਉਹਦੇ ਉਹਨੂੰ ਰਨ ਕਰਦੇ ਨੇ ਮਹਿਲਾ ਸ਼ਾਖਾ ਨੂੰ, ਉਹਦੇ ਚੀਫ ਨੇ। ਅ, ਉਹਨਾਂ ਦੀ ਸਰਪ੍ਰਸਤੀ ਦੇ ਵਿੱਚ ਸਾਰੇ ਕੰਮ ਹੁੰਦੇ ਪਏ ਨੇ ਜੀ।
ਬਾਕੀ ਜਦੋਂ ਕਿਸੇ ਲੋੜਵੰਦ ਦਾ ਭਲਾ ਹੁੰਦਾ ਹੈ, ਤੁਸੀਂ ਉਹਨਾਂ ਪਰਿਵਾਰਾਂ ਵਿੱਚ ਜਾ ਕੇ ਵਿਚਰਦੇ ਹੋ, ਕੀ ਹਾਲਾਤ ਨੇ ਦੇਖਦੇ ਹੋ?
ਹਾਂ ਸਰ, ਅ, ਤੁਹਾਡੇ ਵਾਸਤੇ ਇੱਕ ਬਹੁਤ ਵੱਡੀ ਜਾਣਕਾਰੀ ਹੈ, ਅਦਰਵਾਈਜ਼ ਮੈਂ ਦਰਸ਼ਕਾਂ ਨੂੰ ਵੀ ਜਾਣਕਾਰੀ ਦੇਣਾ ਚਾਹੂੰਗਾ ਕਿ ਅੱਜ ਭਗਵਾਨ ਮਹਾਵੀਰ ਸੇਵਾ ਸੰਸਥਾਨ ਨੂੰ ਬਹੁਤ ਸਾਰੀਆਂ ਆਰਗੇਨਾਈਜੇਸ਼ਨ ਦੇਖਦੀਆਂ ਪਈਆਂ, ਉਹਦੇ ਪਿੱਛੇ ਬੈਕਗ੍ਰਾਉਂਡ ਕੀ ਹੈਗੀ ਹੈ। ਬੈਕਗ੍ਰਾਉਂਡ ਕੀ ਹੈ? ਤੁਸੀਂ ਮੇਰੇ ਲੈਫਟ ਔਰ ਰਾਈਟ ਦੇਖ ਰਹੇ ਹੋ, ਇਹ ਮੇਰੀ ਬੈਕਗ੍ਰਾਉਂਡ ਹੈ। ਬੈਕਗ੍ਰਾਉਂਡ ਕੀ ਹੈਗੀ ਹੈ? ਅ, ਸੁਨੀਲ ਗੁਪਤਾ ਜੀ ਔਰ ਰਾਜੇਸ਼ ਜੈਨ ਜੀ, ਰਮਾ ਜੈਨ ਜੀ ਮੇਰੇ ਧਰਮ ਪਤਨੀ ਨੇ। ਅੱਜ ਠੀਕ ਹੈ, ਕੰਧੇ ਨਾਲ ਕੰਧਾ ਮਿਲਾ ਕੇ ਇਹ ਸਾਡੇ ਸਮਾਜ ਸੇਵਾ ਦੇ ਕੰਮ ਚੱਲ ਰਹੇ ਨੇ, ਲੇਕਿਨ ਮੇਰੇ ਲੈਫਟ ਔਰ ਰਾਈਟ ਜਿਹੜਾ ਰਾਜੇਸ਼ ਜੈਨ ਜੀ ਇਹ ਔਰ ਸੁਨੀਲ ਗੁਪਤਾ ਜੀ ਖੜੇ ਨੇ, ਅ, ਸਾਡਾ ਇੱਕ ਟੀਚਾ ਹੈ, ਜਿੰਨੀ ਵੀ ਸਾਡੇ ਕੋਲ ਐਪਲੀਕੇਸ਼ਨ ਆਉਂਦੀ ਨੇ, ਅੱਜ ਵੀ ਸਾਡੇ ਕੋਲ ਸਤਾਰਾਂ ਐਪਲੀਕੇਸ਼ਨ ਪੈਂਡਿੰਗ ਹੈ। ਸਾਡਾ ਪਹਿਲੇ ਹੋਮ ਸਰਵੇ ਹੁੰਦਾ, ਹਰ ਕੇਸ ਦੇ ਵਿੱਚ ਹੋਮ ਸਰਵੇ ਹੁੰਦਾ ਵੈ। ਹੋਮ ਸਰਵੇ ਤੋਂ ਬਾਅਦ ਉਹਦੇ ਅਸੀਂ ਕ੍ਰਾਈਟੇਰੀਆ ਫਿਕਸ ਕੀਤਾ ਵੀ ਅਗਰ ਇੰਨੀ ਇਨਕਮ ਹੈਗੀ ਹੈ ਤਾਂ ਉਸ ਪਰਿਵਾਰ ਦੀ ਮਦਦ ਨਹੀਂ ਕੀਤੀ ਜਾਏਗੀ, ਅਗਰ ਉਸ ਇਨਕਮ ਲੈਵਲ ਤੋਂ ਘੱਟ ਹੈਗੀ ਹੈ। ਜਦੋਂ ਅਸੀਂ ਹੋਮ ਸਰਵੇ ਕਰਦੇ ਹਾਂ, ਅ, ਮੈਂ ਤੁਹਾਨੂੰ ਇੱਕ ਮੈਂ ਪਬਲਿਕਲੀ ਮੈਂ ਇੱਕ ਡਾਟਾ ਦੇਣਾ ਚਾਹੁੰਦਾ ਹੈਗਾ। ਜਿਹੜੇ ਪਰਿਵਾਰ ਤੁਸੀਂ ਸਰਵੇ ਕਰਨ ਜਾਂਦੇ ਹੋ, ਸਾਰੇ ਉਹਦੇ ਲੈਫਟ ਔਰ ਰਾਈਟ ਦੁਸ਼ਮਣ ਔਰ ਦੋਸਤ ਹੁੰਦੇ ਆ। ਸਿੰਪਲ ਜੀ ਗੱਲ ਹੈ ਜੀ, ਤੁਸੀਂ ਪ੍ਰੈਕਟੀਕਲ ਕਰੋ। ਫਾਰ ਐਗਜ਼ਾਮਪਲ, ਤੁਸੀਂ ਕਿਸੇ ਘਰ ਗਏ, ਉਹਦੇ ਲੈਫਟ ਔਰ ਰਾਈਟ ਉਹਦੇ ਦੋਸਤ ਜਾਂ ਦੁਸ਼ਮਣ ਹੈ। ਜਾਂ ਤਾਂ ਉਹ ਗੱਲ ਕਹੇਗਾ ਸਰ ਬਹੁਤ ਜ਼ਿਆਦਾ ਜ਼ਰੂਰਤਮੰਦ ਹੈ, ਜਾਂ ਉਹ ਕਹੇਗਾ ਬਹੁਤ ਜ਼ਿਆਦਾ ਫਰਾਡ ਹੈਗੇ ਆ। ਦੋ ਲਫ਼ਜ਼ ਆਉਂਦੇ ਹੈਗੇ ਜੀ। ਸਾਨੂੰ ਮੈਕਸਿਮਮ ਜਿਹੜੇ ਕੇ ਪਰਿਵਾਰ ਮਿਲੇ ਹੈਗੇ ਆ ਜੀ, ਉਹ ਇਹੀ ਮਿਲੇ ਹੈਗੇ ਆ, ਅੱਸੀ ਪਰਸੈਂਟ, ਪਚਾਨਵੇਂ ਪਰਸੈਂਟ ਵੀ ਹਾਂ ਸਾਰੇ ਬਹੁਤ ਜ਼ਿਆਦਾ ਜ਼ਰੂਰਤਮੰਦ ਹੈਗੇ। ਈਵਨ ਗੁਆਂਢੀਆਂ ਨੇ ਵੀ ਇਹ ਗੱਲ ਕਹੀ ਆ ਕਿ ਤੁਸੀਂ ਇਹਨਾਂ ਦੀ ਮਦਦ ਕਰੋ, ਬਹੁਤ ਅੱਛੀ ਗੱਲ ਹੈਗੀ ਆ। ਲਾਈਕ ਅਸੀਂ ਟਰਾਈਸਾਈਕਲ ਵੀਲਚੇਅਰ ਦਿੰਦੇ ਆ, ਉਹਦਾ ਹੋਮ ਸਰਵੇ ਕਰਦੇ ਆ, ਸਾਨੂੰ ਲੱਗਦਾ ਕਿ ਚਾਰ ਪੰਜ ਛੇ ਹਜ਼ਾਰ ਰੁਪਏ ਖਰਚਣ ਦੇ ਕਾਬਲ ਹੈ, ਅਸੀਂ ਟਰਾਈਸਾਈਕਲ ਬਿਲਕੁਲ ਨਹੀਂ ਦਿੰਦੇ ਹੈਗੇ। ਈਵਨ ਟਰਾਈਸਾਈਕਲ ਦੇ ਦਿੱਤੀ, ਉਸ ਤੋਂ ਬਾਅਦ ਲੈਫਟ ਔਰ ਰਾਈਟ ਦੀ ਜ਼ਿੰਮੇਵਾਰੀ ਹੁੰਦੀ ਹੈ, ਉਸੇ ਘਰ ਦੇ ਆਸ-ਪਾਸ ਦੀ ਜ਼ਿੰਮੇਵਾਰੀ ਹੁੰਦੀ ਹੈਗੀ ਆ ਕਿ ਇਸ ਦਾ ਉਨ- ਉਹਨਾਂ ਨੂੰ ਇਹ ਗੱਲ ਕਹੀ ਤੁਹਾਡੀ ਵੀ ਸੇਵਾ ਚਾਹੀਦੀ ਹੈਗੀ ਆ। ਉਹ ਪੁੱਛਦੇ ਕਿੱਦਾਂ ਦੀ ਸੇਵਾ ਚਾਹੀਦੀ ਹੈ? ਵੀ ਤੁਸੀਂ ਇਹ ਨਿਗਾਹ ਰੱਖਣੀ ਹੈਗੀ ਹੈ ਜੀ, ਜੇ ਟਰਾਈਸਾਈਕਲ ਵੀਲਚੇਅਰ ਕਿਤੇ ਵੇਚ ਦਿੰਦਾ ਹੈਗਾ ਤਾਂ ਸਾਨੂੰ ਇਨਫੋਰਮ ਕਰਨਾ ਹੈਗਾ। ਸੋ ਇਦਾਂ ਕਰਕੇ ਨਾ ਸਾਡੇ ਨਾਲ ਇੱਕ ਸਿਸਟਮ ਦੇ ਅੰਤਰਗਤ ਜਿਹੜੇ ਹੈਗੇ ਆ ਬਹੁਤ ਸਾਰੇ ਜਿਹੜੇ ਲੋਕ ਹੈਗੇ ਆ ਜੁੜਦੇ ਜਾਂਦੇ ਨੇ ਜੀ। ਜਿਹੜੀ ਸਾਡੀ ਟੀਮ ਹੈਗੀ ਆ, ਇਹਨਾਂ ਦੇ ਸਰਵੇ ਤੋਂ ਬਿਨਾਂ ਅਸੀਂ ਅ, ਕਹਿ ਲਓ ਕਾਮਯਾਬ ਹੋ ਹੀ ਨਹੀਂ ਸਕਦੇ। ਅੱਜ ਜਿਹੜਾ ਡੋਨਰ ਹੈਗਾ ਉਹ ਵੀ ਦੇਖਦਾ ਹੈ ਕਿ ਕੀ ਇਹ ਮੇਰਾ ਜਿਹੜਾ ਮੇਰਾ ਦੁਆਰਾ ਦਿੱਤਾ ਜਿਹੜਾ ਦਾਨ ਹੈਗਾ ਵਾ ਕਿਹਨਾਂ ਲੋਕਾਂ ਨੂੰ ਦਿੱਤਾ ਜਾਂਦਾ ਵਾ। ਜਦੋਂ ਡੋਨਰ ਅੱਜ ਵੀ ਦੋ ਲੋਕਾਂ ਨਾਲ ਉਹਨਾਂ ਨੇ ਡਾਇਰੈਕਟ ਉਹਨਾਂ ਨੇ ਅ, ਅ, ਕਹਿ ਲਓ ਗੱਲਬਾਤ ਕੀਤੀ ਵੀ ਪਤਾ ਲੱਗਿਆ ਵੀ ਇਹਦਾ ਹਸਬੈਂਡ ਵੀ ਹੈ ਨਹੀਂ, ਬੱਚੇ ਵੀ ਦੋ ਮੈਂਟਲ ਹੈਗੇ ਆ, ਇਕੱਲੀ ਕੰਮ ਕਰਦੀ ਹੈਗੀ ਹੈ, ਕਿਰਾਇਆ ਵੀ ਦਿੰਦੀ ਹੈਗੀ ਹੈ, ਤਾਂ ਉਹਨੂੰ ਲੱਗਦਾ ਹੈਗਾ ਕਿ ਮੇਰਾ ਜਿਹੜਾ ਹਜ਼ਾਰ ਰੁਪਈਆ, ਦੋ ਹਜ਼ਾਰ, ਪੰਜ ਹਜ਼ਾਰ, ਦਸ ਹਜ਼ਾਰ ਦਿੱਤਾ ਹੈਗਾ ਵਾ, ਉਹ ਸਾਰਥਕ ਹੈ, ਵਿਅਰਥ ਨਹੀਂ ਹੈਗਾ ਸਰ।
ਜਦੋਂ ਇਸ ਤਰ੍ਹਾਂ ਦੇ ਲੋੜਵੰਦ ਪਰਿਵਾਰ ਤੁਹਾਡੇ ਨਾਲ ਮੁਲ- ਮਿਲਦੇ ਨੇ, ਆਪਣਾ ਦੁੱਖੜਾ ਦੱਸਦੇ ਨੇ, ਕਿਤੇ ਦੁੱਖ ਵੀ ਹੁੰਦਾ ਤੇ ਜਦੋਂ ਉਹਨਾਂ ਦਾ ਭਲਾ ਹੁੰਦਾ, ਸਕੂਨ ਮਿਲਦਾ ਮਦਦ ਕਰਕੇ?
ਹਾਂ ਸਰ, ਸਕੂਨ ਇਹ ਨੈਚੁਰਲੀ ਇਹ ਇਹ ਅਲਟੀਮੇਟਲੀ ਤੁਸੀਂ ਪੁੱਛੋ ਤਾਂ ਇਹ ਸੌ ਪਰਸੈਂਟ ਅਸੀਂ ਕੰਮ ਆਪਣੇ ਸਕੂਨ ਵਾਸਤੇ ਕਰਦੇ ਪਏ ਹੈਗੇ। ਤੁਸੀਂ ਇਹ ਦੇਖਿਆ, ਤੁਸੀਂ ਵੀ ਆਏ ਆ, ਤੁਸੀਂ ਫਸਟ ਟਾਈਮ ਆਏ ਹੋ, ਤੁਸੀਂ ਦੇਖਿਆ ਜੀ ਬਹੁਤ ਸਾਰੇ ਲੋਕਾਂ ਕੋਲ ਆਉਣ ਜਾਣ ਦਾ ਕਿਰਾਇਆ ਵੀ ਹੈ ਨਹੀਂਗਾ, ਹੈ ਨਾ? ਇਹਨਾਂ ਕਿਸੇ ਨੂੰ ਸੌ, ਦੋ ਸੌ, ਤਿੰਨ ਸੌ ਲਾਈਕ ਜੋ ਵੀ ਚਾਹੀਦਾ ਹੈਗਾ, ਕਿਸੇ ਨੇ ਕਹਤਾ ਮੈਨੂੰ ਐਨਕ ਬਣਵਾ ਦਿਓ ਜੀ, ਇਹ ਨਾਲ ਦੀ ਨਾਲ ਇਨਸਟੈਂਟ ਨਾਲ ਦੀ ਨਾਲ ਕੰਮ ਹੋ ਜਾਂਦਾ ਨੇ ਜੀ। ਕੋਈ ਵੇਟਿੰਗ ਲਿਸਟ ਨਹੀਂ ਬਣਦੀ ਇਹਦੀ ਹੈ ਵੀ ਤੂੰ ਕੱਲ੍ਹ ਦੇਖੀ ਜਾਂ ਅੱਜ ਦੇਖੀ। ਉਹ ਨਾਲ ਦੀ ਨਾਲ ਕੰਮ ਜਿਹੜੇ ਹੈਗੇ ਆ। ਸੰਸਥਾਨ ਦੇ ਵਿੱਚ ਇੰਨੇ ਕੁ ਸਮਰਥਵਾਨ ਹੈ ਸੰਸਥਾਨ ਕਿ ਇਹ ਜਿਹੜੀਆਂ ਇਹ ਛੋਟੀ ਛੋਟੀ ਸੇਵਾਵਾਂ ਹੈਗੀਆਂ, ਇਹ ਆਪਣੇ ਸਕੂਨ ਵਾਸਤੇ ਹੀ ਕਰਦੇ ਆ ਜੀ ਅਸੀਂ, ਹੈ ਨਾ? ਕੋਈ ਅਕਾਊਂਟ ਫਾਰ ਨਹੀਂ ਹੁੰਦਾ। ਇਹ ਜਿਹੜੀਆਂ ਸੇਵਾਵਾਂ ਨੇ, ਇਹਦਾ ਕੋਈ ਅਕਾਊਂਟ ਫਾਰ ਨਹੀਂ ਕਿ ਸੰਸਥਾ ਦੇ ਵਿੱਚ ਇਹਦੇ ਕੋਈ ਬਿੱਲ ਪਾਸ ਕੀਤੇ ਜਾਂਦੇ ਨੇ। ਇਹ ਸਭ ਸੁਨੀਲ ਜੀ ਹੈਗੇ ਆ। ਸੁਨੀਲ ਜੀ ਕਈ ਵਾਰੀ ਕੀ ਕਰਦੇ ਆ, ਕਿਸੇ ਦਾ ਸਰਵੇ ਕਰਨਗੇ, ਫਾਰ ਐਗਜ਼ਾਮਪਲ ਮੈਂ ਤੁਹਾਨੂੰ ਪ੍ਰੈਕਟੀਕਲ ਦੱਸ ਰਹੀ, ਸਰਵੇ ਕਰਨਗੇ, ਉਹਦੇ ਉਹਨੇ ਕਿਹਾ ਮੈਨੂੰ ਰਾਸ਼ਨ ਚਾਹੀਦਾ ਵਾ, ਇਹ ਮੌਕੇ ਤੇ ਉਹਦੀ ਚੈਕਿੰਗ ਕਰਦੇ ਆ। ਮੌਕੇ ਦੇ ਹਾਲਾਤ ਹੁੰਦੇ ਕਿ ਸਾਡੀ ਜਿਹੜੀ ਵਾਰੀ ਹੈਗੀ ਪੰਦਰਾਂ ਦਿਨ ਆਉਣੀ ਹੈ। ਹੁਣ ਜਦ ਇਹਨਾਂ ਨੇ ਮੌਕਾ ਦੇਖ ਲਿਆ, ਉਹ ਪੰਦਰਾਂ ਦਿਨ ਨਹੀਂ ਵੇਟ ਕਰਦੇ ਹੈਗੇ, ਇਹ ਉਸੇ ਟਾਈਮ ਉਹਨੂੰ ਰਾਸ਼ਨ ਪੂਰਾ ਪਵਾ ਕੇ ਉਹਨੂੰ ਦੇ ਕੇ ਉਹਦੇ ਕਾਗਜ਼ ਲੈ ਕੇ ਆ ਜਾਂਦੇ ਨੇ ਜੀ। ਸੋ ਲਾਈਕ ਇਦਾਂ ਦੀ ਸੋਚ ਜਿਹੜੀ ਹੈਗੀ ਆ ਰਾਜੀਵ ਜੀ ਦੀ ਰਹਿੰਦੀ ਹੈਗੀ ਆ ਜੀ। ਸੋ ਸਾਡੇ ਜਿੰਨੇ ਵੀ ਕਾਰਜਕਰਤਾ ਹੈਗੇ ਆ, ਉਹਨੂੰ ਅ, ਕਈ ਵਾਰੀ ਪਹਿਲ ਦੇ ਆਧਾਰ ਦੇ ਉੱਪਰ ਮੌਕੇ ਤੇ ਹੀ ਉਹ ਆਪਣੇ ਵੱਲੋਂ, ਕੋਈ ਇਹ ਨਹੀਂ ਕਿ ਪੈਸੇ ਉਹ ਸੰਸਥਾ ਵੱਲੋਂ ਲਗਾਏ ਜਾਂਦੇ ਨੇ, ਉਹ ਪੈਸੇ ਜਿਹੜੇ ਹੈਗੇ ਪਰਸਨਲ ਖਰਚ ਕੇ ਜਿਹੜੇ ਹੈਗੇ ਆ ਉਹਨਾਂ ਦੇ ਕਾਗਜ਼ ਲੈ ਕੇ ਵਾਪਸ ਆ ਜਾਂਦੇ ਨੇ ਜੀ।
ਤੇ ਹੁਣ ਜਿਹੜਾ ਕਿ ਕੋਈ ਲੋੜਵੰਦ ਪਰਿਵਾਰ ਤੁਹਾਡੇ ਨਾਲ ਸੰਪਰਕ ਕਰਨਾ ਚਾਹੁੰਦੇ ਤਾਂ ਕੋਈ ਨੰਬਰ ਦੇਣਾ ਚਾਹੋਗੇ?
ਹਾਂ, ਯੈਸ, ਕੋਈ ਵੀ ਲੋੜਵੰਦ ਪਰਿਵਾਰ, ਮੈਂ ਇੱਕ ਵਾਰੀ ਰਿਪੀਟ ਕਰਦਾ, ਕੋਈ ਵੀ ਹਿੰਦੁਸਤਾਨ ਦੇ ਵਿੱਚ ਕੋਈ ਪੋਲੀਓਗ੍ਰਸਤ ਹੈ ਜਿਹੜਾ ਪੈਸੇ ਦੇ ਅਭਾਵ ਕਰਕੇ ਸਰਜਰੀ ਨਹੀਂ ਕਰਵਾ ਪਾ ਰਿਹਾ, ਜਿਹਦੇ ਹੱਥ ਟੇਢੇ ਮੇਢੇ ਹੋ ਚੁੱਕੇ ਨੇ ਜੀ, ਉਹ ਬੱਚੇ ਦੀ ਸਰਜਰੀ ਨਹੀਂ ਕਰਵਾ ਪਾ ਰਿਹਾ। ਈਵਨ ਪਰਸੋਂ ਵੀ ਸਾਡੇ ਕੋਲ ਕੇਸ ਆਇਆ, ਮੈਂ ਹੈਰਾਨ ਸੀਗਾ ਕਿ ਅਸੀਂ ਅਠਾਰਾਂ ਸਾਲ ਤੋਂ ਕੰਮ ਕਰਦੇ ਪਏ ਹਾਂ। ਤੁਹਾਡੇ ਵਰਗੇ ਮੀਡੀਆ ਦਾ ਬਹੁਤ ਵੱਡਾ ਯੋਗਦਾਨ ਹੈ, ਜਿਨ੍ਹਾਂ ਨੇ ਪੂਰੇ ਹਿੰਦੁਸਤਾਨ ਨਹੀਂ, ਵਰਲਡ ਲੈਵਲ ਦੇ ਉੱਪਰ ਇਸ ਮੈਸੇਜ ਨੂੰ ਫਲੈਸ਼ ਕੀਤਾ ਹੈਗਾ ਵੀ ਕੋਈ ਵੀ ਪੋਲੀਓਗ੍ਰਾਫ ਜਾਂ ਟੇਢੇ ਮੇਢੇ ਹੱਥ ਪਾਉਣ ਤੋਂ ਪੀੜਿਤ ਹੈਗਾ ਬੱਚਾ, ਪੈਸਾ ਨਹੀਂ ਹੈਗਾ, ਆਰਟੀਫੀਸ਼ੀਅਲ ਲਿੰਬਸ ਹੈਗੇ, ਟਰਾਈਸਾਈਕਲ ਹੈਗੇ, ਵੀਲ ਚੇਅਰ ਹੈਗੀ ਹੈ, ਕੰਨਾਂ ਦੀ ਮਸ਼ੀਨ ਹੈਗੀ ਹੈ, ਅੱਖਾਂ ਦੇ ਆਪਰੇਸ਼ਨ ਹੈਗੇ ਆ, ਜਿਹੜੀਆਂ ਇਹ ਸੇਵਾਵਾਂ ਨੇ ਸੰਸਥਾਨ ਵੱਲੋਂ ਨਿਸ਼ੁਲਕ ਨਿਰੰਤਰ ਦਿੱਤੀਆਂ ਜਾ ਰਹੀਆਂ, ਅੱਜ ਵੀ ਦਿੱਤੀ ਜਾ ਰਹੀਆਂ ਹੈਗੀਆਂ, ਆਉਣ ਵਾਲੇ ਸਮੇਂ 'ਚ ਵੀ ਦਿੱਤੀਆਂ ਜਾਣਗੀਆਂ। ਉਹਦੇ ਵਾਸਤੇ ਜਿਹੜਾ ਨੰਬਰ ਹੈਗਾ nine eight one four eight zero double four five four, ਅਠਾਨਵੇਂ ਇੱਕ ਸੌ ਅਠਤਾਲੀ ਜ਼ੀਰੋ ਚੁਤਾਲੀ ਚੁਰੰਜਾ, ਇਹ ਨੰਬਰ ਹੈਗਾ ਜੀ। ਇਸ ਨੰਬਰ 'ਤੇ ਕਦੇ ਵੀ ਚੌਵੀ ਆਵਰ ਓਪਨ ਰਹਿੰਦਾ ਹੈਗਾ ਵਾ। ਕਿਸੇ ਵਜ੍ਹਾ ਕਰਕੇ ਕਿਸੇ ਵੇਲੇ ਆਪਣਾ ਬੰਦ ਨਹੀਂ ਹੁੰਦਾ, ਲੇਕਿਨ ਕਮਿਊਨੀਕੇਸ਼ਨ ਕਰਕੇ ਕਈ ਵਾਰੀ ਆਉਂਦਾ ਵੀ ਹਾਂਜੀ ਬਿਜ਼ੀ ਹੈ ਜਾਂ ਕੁਛ ਹੈਗਾ ਵਾ। ਤੁਸੀਂ ਬਾਰ-ਬਾਰ ਵੀ ਨੰਬਰ ਕਰ ਸਕਦੇ ਹੈਗੇ ਹੋ, ਤੁਹਾਨੂੰ ਕੋਈ ਵੀ ਸੁਵਿਧਾ ਚਾਹੀਦੀ ਹੈਗੀ ਹੈ, ਹੈ ਨਾ। ludhiana ਸ਼ਹਿਰ ਦੇ ਵਿੱਚ ਅਗਰ ਕੋਈ, ਜਿੱਦਾਂ ਕਿ ਅੱਜ ਰਾਸ਼ਨ ਵਿਤਰਨ ਸੀਗਾ, ਕੋਈ ਰਾਸ਼ਨ ਵਿਤਰਨ ਵਾਸਤੇ ਐਸਾ ਕੋਈ ਪਰਿਵਾਰ ਹੈਗਾ, ਉਹਦਾ ਹੋਮ ਸਰਵੇ ਕੀਤਾ ਜਾਏਗਾ, ਕਲੀਅਰ ਹੈ। ਹੋਮ ਸਰਵੇ ਤੋਂ ਬਾਅਦ ਉਸ ਨੂੰ ਦੱਸਿਆ ਜਾਏਗਾ ਕਿ ਉਸ ਨੂੰ ਇਹ ਸੇਵਾ ਦਿੱਤੀ ਜਾਏਗੀ ਜਾਂ ਨਹੀਂ ਦਿੱਤੀ ਜਾਏਗੀ।
ਇੱਥੇ ਇੱਕ ਸਵਾਲ ਇਹ ਵੀ ਹੈ ਕਿ ਚਲੋ ਜਿਹੜੇ ਲੋੜਵੰਦ ਪਰਿਵਾਰ ਨੇ, ਅਸਮਰਥ ਨੇ ਆਪਣੇ ਰੋਜ਼ੀ ਰੋਟੀ ਤੋਂ ਵੀ, ਹਨਾ, ਤੇ ਉਹਨਾਂ ਦੇ ਬੱਚਿਆਂ ਦੇ ਵਾਸਤੇ ਵੀ ਕੁਝ ਕੀਤਾ ਜਾ ਰਿਹਾ ਸੰਸਥਾ ਵੱਲੋਂ?
ਹਾਂ ਸਰ, ਜਿਹੜੇ ਜਿਹੜੇ ਸਰ ਸਾਨੂੰ ਦੇਖੋ, ਮਤਲਬ ਇਹ ਨਹੀਂ ਹੈ ਕਿ ਉਹਨੇ ਰਾਸ਼ਨ ਵਾਸਤੇ ਅਪਲਾਈ ਕੀਤਾ। ਜਦੋਂ ਅਸੀਂ ਹੋਮ ਸਰਵੇ ਕਰਦੇ ਹਾਂ, ਜਿਹੜੀ ਤੁਸੀਂ ਗੱਲ ਕੀਤੀ ਨਾ ਕਿ ਇਹ ਕਿੱਦਾਂ ਪਤਾ ਲੱਗਦਾ ਹੈਗਾ, ਜਦੋਂ ਅਸੀਂ ਹੋਮ ਸਰਵੇ ਕਰਦੇ ਹਾਂ, ਉਹ ਵਿਚਾਰਾ ਕਹਿ ਲਓ ਮਜਬੂਰੀ ਵਸ਼ ਆਉਂਦਾ ਹੈ। ਹੁਣ ਉਹ ਵਿਚਾਰਾ ਦੋ ਦੋ ਚੀਜ਼ਾਂ ਕਿੱਦਾਂ ਮੰਗ ਸਕਦਾ ਵਾ? ਕਈ ਵਾਰੀ ਸਾਨੂੰ ਮੈਕਸਿਮਮ ਸਾਡੇ ਸਾਡੇ ਕੋਲ ਕਈ ਕੇਸ ਐਸੇ ਆ ਜਿਹਨਾਂ ਨੂੰ ਤਿੰਨ ਤਿੰਨ ਸਰਵਿਸ ਆ ਰਹੀਆਂ। ਉਹਨਾਂ ਦੇ ਅਸੀਂ ਘਰ ਗਏ, ਉਹ ਦੇਖਿਆ ਕਿ ਅੱਠਵੀਂ ਦਾ, ਨੌਵੀਂ ਜਾਂ ਦਸਵੀਂ ਦਾ ਬੱਚਾ ਘਰ ਬੈਠਾ ਹੈਗਾ ਵਾ। ਕਾਰਨ ਕੀ ਹੈਗਾ? ਪੈਸੇ ਨਹੀਂ ਹੈਗੇ, ਹੈ ਨਾ। ਫਾਦਰ ਦੀ ਦੋ ਸਾਲ ਪਹਿਲੇ, ਤਿੰਨ ਸਾਲ ਪਹਿਲੇ ਡੈਥ ਹੋ ਗਈ, ਮਦਰ ਕੋਲ ਕੋਈ ਸੋਰਸ ਨਹੀਂ ਹੈ, ਇੱਕ ਬੱਚਾ ਮੈਂਟਲ ਹੈ, ਕੋਈ ਬਲਾਈਂਡ ਹੈ, ਕੋਈ ਫਿਜ਼ੀਕਲ ਚੈਲੰਜ ਹੈ, ਕੋਈ ਬੈੱਡ 'ਤੇ ਪਿਆ ਹੈਗਾ ਵਾ। ਫਿਰ ਉਹਨਾਂ ਦਾ ਜਿਹੜਾ ਬੱਚਾ ਕਾਬਲ ਹੁੰਦਾ, ਪਹਿਲੇ ਤਾਂ ਉਹਦੀ ਐਜੂਕੇਸ਼ਨ, ਕਿਉਂਕਿ ਸਰ ਸਾਡੇ ਰਾਸ਼ਨ ਦੇਣ ਦੇ ਨਾਲ ਉਹਨੇ ਅਪਗ੍ਰੇਡ ਨਹੀਂ ਹੋਣਾ ਜਦੋਂ ਤੱਕ ਉਹਦੇ ਆਪਣੇ ਘਰ ਦਾ ਧਨ ਉਹਦੇ ਘਰ 'ਚ ਨਹੀਂ ਆਏਗਾ। ਇੱਕ ਗੱਲ ਕਲੀਅਰ ਹੈ। ਉਹਦਾ ਧਨ ਕਿੱਦਾਂ ਕ੍ਰੀਏਟ ਕਰਦੇ ਹਾਂ? ਉਸ ਬੱਚੇ ਨੂੰ ਅਸੀਂ ਅਡਾਪਟ ਕਰ ਲੈਂਦੇ ਹਾਂ, ਪਲੱਸ ਟੂ ਤੱਕ ਕਰਵਾਉਂਦੇ ਕਰਵਾਉਂਦੇ ਪਲੱਸ ਟੂ ਦੇ ਬਿਟਵੀਨ ਹੀ ਅਸੀਂ ਉਹਨੂੰ ਕੰਪਿਊਟਰ ਐਜੂਕੇਸ਼ਨ ਵੀ ਦੇ ਦਿੰਦੇ ਹਾਂ। ਸਾਡੀ ਬਹੁਤ ਸਾਰੀ ਇੰਡਸਟਰੀ ਹੈਗੀ ਆ, ਅਸੀਂ ਇੰਡਸਟਰੀ ਦੇ ਵਿੱਚ ਉਸ ਬੱਚੇ ਨੂੰ ਸੈਟਲ ਕਰ ਦਿੰਦੇ ਹੈਗੇ ਆ। ਜਦੋਂ ਉਹਦੀ ਪਹਿਲੀ ਇਨਕਮ ਦਸ ਤੋਂ ਲੈ ਕੇ ਬਾਰਾਂ ਹਜ਼ਾਰ ਰੁਪਏ ਪਹਿਲੀ ਘਰ 'ਚ ਇਨਕਮ ਆਉਂਦੀ ਹੈਗੀ ਆ, ਸਾਡਾ ਉਸ ਪਰਿਵਾਰ ਦੇ ਨਾਲ ਨਾਤਾ ਖਤਮ ਹੋ ਜਾਂਦਾ ਹੈਗਾ ਵਾ। ਮੈਂ ਤੁਹਾਨੂੰ ਇੱਕ ਹੋਰ ਵਿਸ਼ੇਸ਼ ਜਾਣਕਾਰੀ ਦੇਣਾ ਚਾਹੂੰਗਾ, ਮੈਂ ਜਿਹੜੀ ਕਿ ਭੁੱਲ ਗਿਆ। ਜੰਮੂ ਕਸ਼ਮੀਰ ਦਾ ਸੀਮਾਂਤ ਇਲਾਕਾ ਜਿਹੜਾ ਹੈਗਾ ਵਾ, ਲੇਕਿਨ ਅੱਜ ਅਸੀਂ ਕਹਿੰਦੇ ਸਾਡੀਆਂ ਸਰਹੱਦਾਂ ਮਜ਼ਬੂਤ ਹੋਣ। ਸਾਡੀਆਂ ਸਰਹੱਦਾਂ ਮਜ਼ਬੂਤ ਸਾਡੇ ਫੌਜੀਆਂ ਨਾਲ ਤਾਂ ਹੁੰਦੀਆਂ ਹੁੰਦੀਆਂ, ਲੇਕਿਨ ਅਗਰ ਉੱਥੋਂ ਦੇ ਲੋਕਾਂ ਦਾ ਸਹਿਯੋਗ ਨਹੀਂ ਹੋਏਗਾ ਤਾਂ ਸਾਡੀ ਸਰਹੱਦਾਂ ਮਜ਼ਬੂਤ ਨਹੀਂ ਹੋਣਗੀਆਂ। ਅੱਜ ਜੰਮੂ ਕਸ਼ਮੀਰ ਦੇ ਸੀਮਾਂਤ ਇਲਾਕਿਆਂ ਦੇ ਵਿੱਚ ਵੀ ਤਕਰੀਬਨ ਸੰਸਥਾਨ ਦੁਆਰਾ ਨੱਬੇ ਟਰੱਕ ਨੱਬੇ ਟਰੱਕ ਜਿਹੜੇ ਹੈਗੇ ਆ, ਉਹਨਾਂ ਟਰੱਕਾਂ ਦੇ ਉਹਨਾਂ ਏਰੀਆ ਦੇ ਵਿੱਚ ਪਿਛਲੇ ਸੱਤ ਸਾਲਾਂ 'ਚ ਵੰਡੇ ਗਏ ਨੇ। ਔਰ ਇਸ ਤੋਂ ਇਲਾਵਾ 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 ਅਸੀਂ ਭਾਰਤ ਸਰਕਾਰ ਦਾ ਜਿਹੜਾ ਸ਼ਰਮ ਐਵਮ ਰੋਜ਼ਗਾਰ ਮੰਤਰਾਲਿਆ ਹੈ, ਉਹਦੇ ਵਿੱਚ ਕੀ ਹੈ ਸਰ, ਦਿਵਿਆਂਗ ਲੋਕਾਂ ਨੂੰ ਟ੍ਰੇਨਿੰਗ ਦਿੱਤੀ ਜਾਂਦੀ ਹੈ। ਸਾਲ ਦੀ, ਡੇਢ ਸਾਲ ਦੀ, ਦੋ ਸਾਲ ਦੀ ਹਾਈ ਟ੍ਰੇਨਿੰਗ ਹੈ। ਉਹਦੇ ਵਿੱਚੋਂ ਚਾਲੀ ਪਰਸੈਂਟ ਲੋਕ ਐਸੇ ਹੁੰਦੇ ਆ ਜਿਨ੍ਹਾਂ ਕੋਲ ਟੂਲ ਕਿਟ ਖਰੀਦਣ ਜੋਗੇ ਪੈਸੇ ਨਹੀਂ ਹੁੰਦੇ। ਲਾਈਕ ਉਹਨੂੰ ਕਾਰਪੈਂਟਰ ਦਾ ਕੰਮ ਤਾਂ ਸਿਖਾਤਾ ਸਰ, ਦਿਵਿਆਂਗ ਹੈਗਾ, ਦਿਵਿਆਂਗ ਤੁਹਾਨੂੰ ਪਤਾ ਇੰਡਸਟਰੀ 'ਚ ਵੀ ਰੱਖਦੇ ਹੈਗੇ, ਲੇਕਿਨ ਜਦੋਂ ਉਹਦੇ ਕੋਲ ਆਪਣਾ ਔਜ਼ਾਰ ਹੋਏਗਾ, ਕੰਮ ਤਾਂ ਲੋਕ ਕਰਵਾ ਲੈਣਗੇ। ਅਸੀਂ ਇਹ ਪਿਛਲੇ ਤਿੰਨ ਸਾਲ ਤੋਂ ਉਸ ਡਿਪਾਰਟਮੈਂਟ ਦੇ ਨਾਲ ਵੀ ਕੰਮ ਕਰਦੇ ਪਏ ਹੈਗੇ। ਤਕਰੀਬਨ ਡੇਢ ਸੌ ਦੇ ਕਰੀਬ ਐਸੇ ਜਿਹੜੇ ਦਿਵਿਆਂਗ ਬੰਧੂ ਨੇ, ਉਹਨਾਂ ਨੂੰ ਟੂਲ ਕਿਟ ਜਿਹੜੀ ਹੈਗੀ ਹੈ, ਲਾਈਕ ਵੈਲਡਿੰਗ ਦੀ ਹੈਗੀ ਹੈ, ਕਾਰਪੈਂਟਰ ਦੀ ਹੈਗੀ ਹੈ, ਐਸੀ ਟੂਲ ਕਿਟ ਜਿਹੜੀ ਹੈਗੀ ਅਸੀਂ ਸਮੇਂ-ਸਮੇਂ ਸਿਰ ਪ੍ਰੋਵਾਈਡ ਕਰਦੇ ਹੈਗੇ ਆ। ਔਰ ਡਿਪਾਰਟਮੈਂਟ ਨੂੰ ਅਸੀਂ ਗੱਲ ਕਹੀ ਕਹੀ ਹੋਈ ਹੈਗੀ ਆ ਵੀ ਅਗਰ ਤੁਹਾਡੇ ਕੋਲ ਕੋਈ ਵੀ ਬੱਚਾ ਐਸਾ ਹੈ ਜਿਹੜਾ ਟ੍ਰੇਨਿੰਗ ਕਰ ਚੁੱਕਾ ਹੈਗਾ, ਲੇਕਿਨ ਪੈਸੇ ਦੇ ਅਭਾਵ ਕਰਕੇ ਪੈਸੇ ਦੇ ਅਭਾਵ ਕਰਕੇ ਉਹਦੇ ਕੋਲ ਟੂਲ ਕਿਟ ਨਹੀਂ ਹੈਗੀ ਹੈ, ਅਸੀਂ ਚਾਹੁੰਦੇ ਕਿ ਉਹ ਵੀ ਭਾਰਤ ਦਾ ਆਤਮ ਨਿਰਭਰ ਭਾਰਤ ਦਾ ਇੱਕ ਹਿੱਸਾ ਬਣੇ, ਆਪਣਾ ਰੋਜ਼ਗਾਰ ਕਮਾਵੇ, ਆਪਣੀ ਰੋਟੀ ਕਮਾਵੇ।
ਜੀ
ਅੱਜ ਬਹੁਤ ਸਾਰੇ ਪਰਿਵਾਰ ਸਾਨੂੰ ਜਿਹੜੇ ਹੈਗੇ ਸਾਨੂੰ ਫੋਨ ਕਰਦੇ ਹੈਗੇ ਆ ਕਿ ਅੱਜ ਮੈਂ ਦੋ ਸੌ ਕਮਾਇਆ। ਕਈ ਵਾਰੀ ਲੋਕ ਸਾਨੂੰ ਯਾਦ ਹੈ ਗਰਮੀਆਂ ਦਿੱਤੀਆਂ, ਉਹ ਕਹਿੰਦੇ ਮੇਰੇ ਘਰ ਪਤਾ ਨਹੀਂ ਕਿੰਨੇ ਸਾਲ ਬਾਅਦ ਮੈਂਗੋ ਆਇਆ ਹੈ ਨਾ। ਲਾਈਕ ਤੁਸੀਂ ਦੇਖੋ, ਜੋ ਤੁਹਾਨੂੰ ਇੰਨੀ ਗੱਲ ਮਿਲਦੀ ਹੈਗੀ, ਹੁਣ ਮੈਂ ਤੁਹਾਡੇ ਨਾਲ ਗੱਲ ਕਰ ਰਿਹਾ, ਮੇਰੇ ਵੀ ਰੋਂਗਟੇ ਖੜੇ।
ਲੋਕ ਕੰਡੇ ਖੜੇ ਹੁੰਦੇ
ਤੁਸੀਂ ਦੇਖੋ, ਤੁਸੀਂ ਕਹਿੰਦੇ ਸਕੂਨ ਮਿਲਦਾ ਹੈਗਾ, ਸਕੂਨ ਬਹੁਤ ਸਾਰਾ ਮਿਲਦਾ ਹੈ। ਜਿਹੜਾ ਇਹ ਫੀਲਡ ਹੈ, ਇੱਥੇ ਸਕੂਨ ਮਿਲਦਾ ਹੈਗਾ ਵੈ। ਮੈਂ ਸਮਾਜ ਨੂੰ ਵੀ ਅਪੀਲ ਇਹੀ ਗੱਲ ਕਰੂੰਗਾ ਕਿ ਸੇਵਾ ਦੇ ਖੇਤਰ ਦੇ ਵਿੱਚ ਸ਼ਾਮਲ ਹੋਣ, ਡੋਨਰਸ ਦੀ ਨਹੀਂ ਲੋੜ ਹੈਗੀ ਹੈ, ਸ਼ਾਮਲ ਹੋਵੋ।
ਹੂੰ
ਸ਼ਾਮਲ ਹੋਵੋਗੇ ਤਾਂ ਹੀ ਤੁਹਾਨੂੰ ਅੱਜ ਇੱਕ ਤੁਸੀਂ ਦੇਖਿਆ ਜੀ, ਇੱਕ ਪਰਿਵਾਰ ਪਹਿਲੀ ਵਾਰ ਆਇਆ ਜੀ, ਉਹ ਕੀ ਗੱਲ ਕਹਿ ਕੇ ਤੁਹਾਡੇ ਜਾਂਦੇ ਜਾਂਦੇ ਕਿ ਭਈਆ ਅੱਜ ਬਹੁਤ ਜ਼ਿਆਦਾ ਅੱਛਾ ਲੱਗਿਆ, ਮੈਂ ਫਸਟ ਟਾਈਮ ਆਈ ਹਾਂ, ਮੈਨੂੰ ਬਹੁਤ ਵਧੀਆ ਲੱਗਿਆ।
ਜੀ ਹੂੰ
ਸੋ ਨੋ ਡਾਊਟ ਲੋਕ ਇਨਵੋਲਵ ਹੋਣ। ਦਾਨ ਦੇਣ ਵਾਲੀ ਦੁਨੀਆ ਬਹੁਤ ਹੈਗੀ ਸਰ, ਲੇਕਿਨ ਇਨਵੋਲਵ ਹੋਣ ਵਾਲੀ ਦੁਨੀਆ ਬਹੁਤ ਘੱਟ ਹੈਗੀ ਹੈ।
ਹੂੰ ਜੀ ਜੀ
ਮੈਂ ਸਮਾਜ ਨੂੰ ਇੱਕੋ ਅਪੀਲ ਕਰੂੰਗਾ, ਕੋਈ ਵੀ ਸੇਵਾ ਦਾ ਖੇਤਰ ਹੈਗਾ ਉਹਨੂੰ ਚੈੱਕ ਕਰੋ। ਮੈਂ ਫਿਰ ਲਫਾਈ ਕਰ ਰਿਹਾ, ਉਸ ਨੂੰ ਚੈੱਕ ਕਰੋ, ਉਹਨੂੰ ਪਰਖੋ, ਫਿਰ ਉਹਦੇ ਵਿੱਚ ਸ਼ਾਮਲ ਹੋ।
ਹੂੰ ਜੀ, ਸ਼ੁਕਰੀਆ ਗੱਲਬਾਤ ਕਰਨ ਲਈ। ਬਾਕੀ ਇਹ ਸੰਸਥਾ ਦੇ ਵੱਲੋਂ ਜਿਹੜੇ ਕੰਮ ਕੀਤੇ ਜਾ ਰਹੇ ਨੇ ਬੇਹੱਦ ਜਿਹੜੇ ਕਿ ਨੇਕ ਕਾਰਜ ਨੇ। ਸੋ ਲੋਕਾਂ ਨੂੰ ਵੀ ਚਾਹੀਦਾ ਕਿ ਜੇ ਉਹ ਯੋਗ ਹੈਗੇ ਨੇ ਕਿਸੇ ਦਾ ਭਲਾ ਕਰਨ ਦੇ ਲਈ ਤਾਂ ਆਪਣੀ ਸੇਵਾ ਜ਼ਰੂਰ ਕਰਨ, ਤਾਂ ਕਿ ਕਿਸੇ ਲੋੜਵੰਦ ਦੀ ਮਦਦ ਹੋ ਸਕੇ। ਸੋ ਇਸ ਪ੍ਰੋਗਰਾਮ ਦੇ ਵਿੱਚ ਬਸ ਇੰਨਾ ਹੀ, ਮੈਨੂੰ ਦਿਓ ਇਜਾਜ਼ਤ, ਧੰਨਵਾਦ।